ਹਾਂਜੀ, ਆਹ ਵੀਡੀਓ ਦੇਖੋ ਮਾੜੀ ਜਿਹੀ, ਕੈਨੇਡਾ ਦੀ ਵੀਡੀਓ ਆ ਇਹ, ਤੇ ਇਹ ਸਕੈਮ ਬਹੁਤ ਚੱਲ ਰਿਹਾ ਵਾ ਅੱਜ ਕੱਲ੍ਹ। ਬਜ਼ੁਰਗਾਂ ਨੂੰ ਟਾਰਗੇਟ ਕਰਦੇ ਆ। ਇਹ ਹੁਣ ਲੇਡੀ ਆਈ ਆ ਹਨਾ, ਇੰਨਾ ਕੁਇਕਲੀ ਇਹ ਤੁਹਾਨੂੰ ਗੱਲਾਂ 'ਚ ਉਲਝਾ ਲੈਂਦੇ ਆ ਕਿ ਬੰਦੇ ਦਾ ਧਿਆਨ ਹੀ ਨਹੀਂ ਜਾਂਦਾ ਉਸ ਪਾਸੇ, ਬੰਦੇ ਦਾ ਦਿਮਾਗ ਹੀ ਜਾ ਵੜਦਾ, ਇਹ ਬੰਦਾ ਕੌਣ ਆ ਜਿਹੜਾ ਇੰਨਾ ਚੰਗੀ ਤਰ੍ਹਾਂ ਮੈਨੂੰ ਜਾਣਦਾ ਤੇ ਮੈਨੂੰ ਇਹਦੀ ਪਛਾਣ ਨਹੀਂ ਆ ਰਹੀ, ਰਾਈਟ? ਸੋ ਇਹਦੇ 'ਚ ਵੀ ਇਹੀ ਗੱਲ ਹੋਈ ਆ, ਆਈ ਆ, ਉਹਨੇ ਡੋਰ ਨੌਕ ਕੀਤਾ, ਜਦੋਂ ਉਹ ਆਂਟੀ ਬਾਹਰ ਆਈ ਆ ਤੇ "ਹੇ ਮੌਮ" ਕਹਿ ਕੇ ਉਹਨੂੰ ਬਸ ਜੱਫੀ ਪਾ ਲਈ ਆ ਤੇ ਉਨੇ ਟਾਈਮ ਜੀ ਕੁਛ ਕੁ ਸੈਕਿੰਡਾਂ ਦੇ ਵਿੱਚ ਹੀ Gold ਦੀ ਚੇਨ ਰਿਪਲੇਸ ਕਰਤੀ ਇਹਨੇ ਹਨਾ, ਲਾਹ ਕੇ ਲੈ ਗਈ ਆ। ਸੋ ਪਲੀਜ਼ ਜਿਹੜੇ ਬਜ਼ੁਰਗ, ਜਿਨ੍ਹਾਂ ਘਰਾਂ ਦੇ ਵਿੱਚ ਦਿਨੇ ਬਜ਼ੁਰਗ ਰਹਿੰਦੇ ਆਪਣੇ ਹਨਾ, ਉਹਨਾਂ ਨੂੰ ਇਹ ਚੀਜ਼ ਬਾਰੇ ਦੱਸੋ ਕਿ ਕਦੇ ਵੀ ਐਂਟਰੀ ਡੋਰ ਕੋਈ ਆਈ ਜਾਵੇ, ਜਿਹੜਾ ਤੁਹਾਡਾ ਬਾਹਲਾ ਹੀ ਨੋਨ ਆ, ਤੁਹਾਡਾ ਕੋਈ ਧੀ ਪੁੱਤ, ਭੈਣ ਭਰਾ ਹਨਾ, ਰਿਸ਼ਤੇਦਾਰ ਆ, ਜਿਹਨੂੰ ਤੁਸੀਂ ਪਛਾਣਦੇ ਆ, ਉਹਦੇ ਵਾਸਤੇ ਡੋਰ ਖੋਲ੍ਹੋ। ਰੈਂਡਮ ਬੰਦੇ ਕਿਸੇ ਵੀ ਵਾਸਤੇ ਡੋਰ ਨਾ ਖੋਲ੍ਹੋ ਜਿੰਨਾ ਟਾਈਮ ਤੁਹਾਨੂੰ ਪਤਾ ਨਾ ਹੋਵੇ ਕਿ ਕਿਸੇ ਨੇ ਆਉਣਾ ਆ ਸਾਡੇ ਘਰੇ, ਹਨਾ। ਸੋ ਐਬਸਫੋਰਡ ਦੀ ਇੱਕ ਹੋਰ ਭੈਣ ਨੇ, ਉਹ ਵੀ ਇੱਕ ਦਿਨ ਸ਼ੇਅਰ ਕਰ ਰਹੇ ਸੀਗੇ ਕਿ ਉਹਨਾਂ ਦੀ ਮਾਤਾ ਵਾਕ ਕਰਨ ਗਏ ਸੀਗੇ ਤੇ ਉਹ ਕਹਿੰਦੀ ਵਾਕ ਕਰਦੇ ਕਰਦੇ ਇੱਕ ਕਾਰ ਆਈ ਆ, ਆ ਕੇ ਖੜ੍ਹੀ ਆ, ਉਹ 'ਚੋਂ ਆਪਣਾ ਪੰਜਾਬੀ ਮੁੰਡਾ ਉਤਰਿਆ, ਉਤਰ ਕੇ ਤੇ ਹੈਪੀ ਬਰਥਡੇ ਵਿਸ਼ ਕਰਨ ਲੱਗ ਗਿਆ, ਕਹਿੰਦੀ ਮੇਰੀ ਮੰਮੀ ਨੂੰ ਤੇ ਫੁੱਲ ਫੜਾ ਤੇ ਹਨਾ। ਤੇ ਮੰਮੀ ਕਹਿੰਦੀ ਮੇਰੀ ਆਪਾਂ ਹੋਈ ਜਾਂਦੇ ਕਨਫਿਊਜ਼ ਕਿ ਮੈਨੂੰ ਤਾਂ ਪਤਾ ਨਹੀਂ ਲੱਗਾ ਕੌਣ ਆ ਹਨਾ, ਬਜ਼ੁਰਗ ਪੈਨਿਕ ਵੀ ਹੋ ਜਾਂਦੇ ਇੱਕਦਮ, ਪਤਾ ਨਹੀਂ ਲੱਗਦਾ। ਸੋ ਫੇਰ ਉਹ ਕਹਿ ਰਿਹਾ ਸੀ ਕਿ ਮੇਰੀ ਮੋਮ ਤੁਹਾਡੇ ਵਰਗੀ ਹੋਈ ਆ ਆਂਟੀ ਜਮਾਂ ਹੀ, ਤੇ ਉਹ ਇੰਡੀਆ ਦੇ ਵਿੱਚ ਆ ਕਿ ਉਹਦਾ ਅੱਜ ਬਰਥਡੇ ਆ। ਮੈਂ ਕਿਹਾ ਚਲੋ ਤੁਸੀਂ ਮੈਨੂੰ ਦਿਸੇ ਤੇ ਮੈਨੂੰ ਮੇਰੀ ਮੰਮੀ ਵਰਗੇ ਲੱਗੇ ਤੇ ਮੈਂ ਤੁਹਾਨੂੰ ਵਿਸ਼ ਕਰਤਾ। ਉਹ ਗੱਲਾਂ 'ਚ ਉਲਝਾਉਂਦੇ ਹੁੰਦੇ ਆ। ਓਨੇ ਟਾਈਮ ਦੇ ਵਿੱਚ ਪਿਛਲੀ ਸੀਟ ਤੋਂ ਉਹ ਕਹਿੰਦੀ ਇੱਕ ਹੋਰ ਕੁੜੀ ਨਿਕਲੀ ਗੋਰੀ, ਜਿਹੜੀ ਕਿ ਉਹੀ ਹੱਥ ਦੇ ਵਿੱਚ ਸੇਮ ਉਹੀ ਪਲਾਨ ਇਹਨਾਂ ਦਾ, ਚੇਨ ਜਾਂ ਕੁਛ ਵੀ ਹੁੰਦਾ, ਤੇ ਉਹ ਗਿਫਟ ਕਹਿ ਕੇ ਹਨਾ, ਤੇ ਤੁਹਾਡੇ ਗਲ ਵੱਲ ਨੂੰ ਆਉਂਦੇ ਕਿ ਇਹ ਗਿਫਟ ਆ, ਮੈਂ ਤੁਹਾਨੂੰ ਪਾਉਣਾ ਆ, ਤੇ ਓਨੇ ਟਾਈਮ ਦੇ ਵਿੱਚ ਤੁਹਾਡੀ ਹੱਥ ਦੀ ਸਫਾਈ ਇਹਨਾਂ ਦੀ ਇੰਨੀ ਹੁੰਦੀ ਕਿ ਤੁਹਾਨੂੰ ਅੱਗੇ ਸਰੀ ਦੇ ਵਿੱਚ ਇੱਕ ਦੋ ਹੈਪਨ ਹੋਇਆ, ਉਹਨਾਂ ਨੂੰ ਬਜ਼ੁਰਗਾਂ ਨੂੰ ਪਤਾ ਵੀ ਨਹੀਂ ਲੱਗਾ ਵੀ ਸਾਡੀ ਚੇਨ ਲਾਹਤੀ ਆ, ਇੰਨੀ ਸਫਾਈ ਆ ਹੱਥਾਂ ਦੀ, ਹਨਾ। ਸੋ ਪਲੀਜ਼ ਜਿਹੜੇ ਘਰੇ ਬਜ਼ੁਰਗ ਆ, ਨਿਆਣੇ ਆ, ਨਿਆਣਿਆਂ ਨੂੰ ਬਹੁਤ ਆਦਤ ਹੁੰਦੀ ਆ ਕਿ ਜਦੋਂ ਕੋਈ ਆਪਾਂ ਕਈ ਵਾਰੀ ਘਰੇ ਨਹੀਂ ਹੈਗੇ, ਦਾਦਾ ਦਾਦੀ ਦੇ ਨਾਲ ਹੈਗੇ, ਤੇ ਜਦੋਂ ਡੋਰ ਬੈਲ ਵੱਜਦੀ ਉਹ ਭੱਜਦੇ ਆ ਡੋਰ ਵੱਲ ਨੂੰ ਹਨਾ ਵੀ ਛੇਤੀ ਓਪਨ ਕਰੀਏ। ਸੋ ਜਵਾਕਾਂ ਨੂੰ ਵੀ ਸਮਝਾਓ, ਬਜ਼ੁਰਗਾਂ ਨੂੰ ਵੀ ਕਿ ਕਦੇ ਵੀ ਕਿਸੇ ਵਾਸਤੇ ਡੋਰ ਓਪਨ ਨਹੀਂ ਕਰਨਾ। ਅਮਰੀਕਾ ਦੀ ਇੱਕ ਗੱਲ ਆ ਥੋੜ੍ਹੇ ਦਿਨਾਂ ਦੀ, ਉਹ ਵੀ ਸੇਮ ਇਸੇ ਤਰੀਕੇ ਦੇ ਨਾਲ, ਪਰ ਉਹ ਜਿਵੇਂ ਕਹਿ ਲਓ ਕ੍ਰਿਮੀਨਲ ਮਾਈਂਡਡ ਸੀਗਾ ਬੰਦਾ, ਉਹਨੇ ਚਾਰਾਂ ਪੰਜਾਂ ਘਰਾਂ ਦੇ ਡੋਰ ਨੌਕ ਕੀਤੇ ਦਿਨੇ, ਕਿਸੇ ਨੇ ਨਹੀਂ ਖੋਲ੍ਹਿਆ ਤੇ ਇੱਕੋ ਮਾੜੀ ਕਿਸਮਤ ਬਜ਼ੁਰਗਾਂ ਨੇ, ਉਹਨਾਂ ਨੇ ਖੋਲ੍ਹ ਲਿਆ, ਗੋਰੇ ਸੀਗੇ ਉਹ, ਤੇ ਉਹ ਦੋਵਾਂ ਨੂੰ ਹੀ ਮਾਰ ਗਿਆ ਉਹਨਾਂ ਨੂੰ, ਹਨਾ। ਸੋ ਇਦਾਂ ਦੀਆਂ ਵਾਰਦਾਤਾਂ ਬਹੁਤ ਹੋ ਰਹੀਆਂ ਵਾ। ਨਿੱਕੀਆਂ ਨਿੱਕੀਆਂ ਗੱਲਾਂ ਹੁੰਦੀਆਂ ਵਾ, ਜੇ ਉਹਨਾਂ ਵੱਲ ਆਪਾਂ ਧਿਆਨ ਦਿੰਨੇ ਆ ਹਨਾ, ਜਾਂ ਇਦਾਂ ਦੇ ਜਦੋਂ ਐਕਸੀਡੈਂਟ ਹੁੰਦੇ, ਚਲੋ ਜਿਹਦਾ ਨੁਕਸਾਨ ਹੋਣਾ ਸੀ ਉਹ ਤਾਂ ਹੋ ਗਿਆ, ਇਹ ਆ ਵੀ ਜਿਹੜੇ ਦੂਸਰੇ ਲੋਕ ਆ, ਆਪਾਂ ਨੂੰ ਇਹਨਾਂ ਚੀਜ਼ਾਂ ਤੋਂ ਸਿੱਖਣਾ ਚਾਹੀਦਾ, ਸਮਝਣਾ ਚਾਹੀਦਾ, ਥੋੜ੍ਹੇ ਜਿਹਾ ਅਲਰਟ ਰਹਿਣਾ ਚਾਹੀਦਾ ਕਿ ਪਹਿਲਾਂ ਵਾਲਾ ਕੈਨੇਡਾ ਅਮਰੀਕਾ ਨਹੀਂ ਰਿਹਾ ਜਿੱਥੇ ਆਪਾਂ ਕਹਿੰਦੇ ਸੀ ਵੀ ਸੇਫਟੀ ਬਹੁਤ ਆ, ਕ੍ਰਾਈਮ ਹੈ ਨਹੀਂ, ਬੇਫਿਕਰੀ ਆ, ਹਨਾ। ਨੋ, ਅੱਜ ਕੱਲ੍ਹ ਤੁਸੀਂ ਨਾਮ ਲਓ ਕਿਹੜਾ ਕ੍ਰਾਈਮ ਆ ਜਿਹੜਾ ਹੋਰਾਂ ਮੁਲਕਾਂ ਦੇ ਵਿੱਚ, ਜਿਹੜੇ ਆਪਾਂ ਇੰਡੀਆ ਤੋਂ ਆਏ ਆ, ਇਹਨਾਂ ਹੀ ਚੀਜ਼ਾਂ ਦੇ ਵਾਸਤੇ ਪਾ ਪਾ ਕੇ ਕਿ ਇੰਡੀਆ 'ਚ ਕ੍ਰਾਈਮ ਬਹੁਤ ਆ, ਕਰਪਸ਼ਨ ਬਹੁਤ ਆ, ਇੱਥੇ You know, ਹਸਪਤਾਲਾਂ 'ਚ ਬਹੁਤ ਲੁੱਟ ਆ, ਸਾਰਾ ਹੀ ਕੁਛ ਆ ਇੱਥੇ। ਹੁਣ ਇੱਥੇ ਸਾਰਾ ਕੁਛ ਹੀ ਹੈਗਾ ਵਾ, ਹਨਾ। ਇਹ ਆ ਕਿ ਇੱਥੇ ਪਹਿਲਾਂ ਅੰਡਰ ਦਾ ਟੇਬਲ ਚੱਲਦਾ ਸੀਗਾ ਕੰਮ, ਹੁਣ ਥੋੜ੍ਹਾ ਜਿਹਾ ਖੁੱਲ੍ਹ ਕੇ ਆਉਣ ਲੱਗ ਗਿਆ, ਹਨਾ। ਤੇ ਪਰ ਇਹ ਆ ਕਿ ਚਲੋ ਮੇਰੀ ਵੀਡੀਓ ਪਾਉਣ ਦਾ ਪਰਪਸ ਇਹੀ ਆ ਮੇਨ ਕਿ ਜਿਹੜੇ ਬਜ਼ੁਰਗ ਆ ਉਹਨਾਂ ਨੂੰ ਜ਼ਿਆਦਾ ਟਾਰਗੇਟ ਕਰਦੇ ਆ ਕਿ ਇੱਕਦਮ ਉਹਨਾਂ ਨੂੰ ਜਦੋਂ ਤੁਹਾਡੇ ਆ ਕੇ ਮੂਹਰੇ ਕੋਈ ਖੜ੍ਹ ਜਾਂਦਾ, ਹਨਾ, ਤੇ ਤੁਹਾਡਾ ਦਿਮਾਗ ਕਈ ਵਾਰੀ ਜਿਵੇਂ ਆਪਾਂ ਨੂੰ ਫੋਨ ਕਾਲ ਵੀ ਆਉਂਦੀ ਆ ਤੇ ਆਪਾਂ ਨੂੰ ਬੰਦੇ ਦਾ ਪਤਾ ਨਹੀਂ ਲੱਗਦਾ ਹੁੰਦਾ ਕੌਣ ਆ, ਤੇ ਆਪਾਂ ਟਰਾਈ ਕਰਦੇ ਨੇ ਵੀ ਚੱਲ ਹੋਰ ਗੱਲਾਂ ਕਰੀਏ ਇਹਦੇ ਨਾਲ, ਵੀ ਜੇ ਹੁਣ ਆਪਾਂ ਇਹਨੂੰ ਇਹ ਪੁੱਛਿਆ ਕਿ ਯਾਰ ਮੈਂ ਤਾਂ ਤੈਨੂੰ ਪਛਾਣਿਆ ਨਹੀਂ, ਤੇ ਆਪਾਂ ਥੋੜ੍ਹਾ ਜਿਹਾ ਫੀਲ ਕਰਦੇ ਕਿ ਯਾਰ ਬੰਦੇ ਨੂੰ ਫੀਲ ਨਾ ਹੋਵੇ। ਸੋ ਉਸੇ ਤਰੀਕੇ ਨਾਲ ਇਹ ਕਰਦੇ ਕਿ ਗੱਲਾਂ 'ਚ ਉਲਝਾਉਂਦੇ ਆ, ਬੰਦੇ ਦਾ ਧਿਆਨ ਉੱਧਰ ਰਹਿੰਦਾ ਕਿ ਯਾਰ ਬੰਦੇ ਦੀ ਮੈਨੂੰ ਪਛਾਣ ਕਿਉਂ ਨਹੀਂ ਆ ਰਹੀ, ਵੀ ਇੰਨਾ ਇਹਨੇ ਫਰੈਂਡਲੀ ਆ ਕੇ ਮੈਨੂੰ ਬੁਲਾਇਆ, ਹਨਾ। ਤੇ ਸੋ ਇੱਦਾਂ ਦੀਆਂ ਗੱਲਾਂ ਬਾਤਾਂ, ਸੋ ਮਾੜਾ ਜਿਹਾ ਅਵੇਅਰ ਰੱਖੋ।